ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਜੰਮੂ ਕਸ਼ਮੀਰ ਦੇ pulwama ਦੇ ਵਿੱਚ crpf ਦੇ ਕਾਫਲੇ ਦੇ ਉੱਪਰ ਹਮਲਾ ਕਰਨ ਤੋਂ ਬਾਅਦ ਭਾਰਤੀ ਸੁਰੱਖਿਆ ਬਲਾਂ ਦੀ ਗੱਲ ਕਰੀਏ, ਆਤੰਕਵਾਦੀਆਂ ਦੇ ਖਿਲਾਫ ਇੱਕ ਵੱਡਾ ਆਪਰੇਸ਼ਨ ਜਿਹੜਾ ਕਿ ਛੇੜ ਰੱਖਿਆ ਸੀ ਤੇ ਇਹਦੇ ਤਹਿਤ ਭਾਰਤੀ ਸੈਨਾ ਨੇ ਐਤਵਾਰ ਦੇਰ ਰਾਤ ਨੂੰ ਦੱਖਣੀ ਕਸ਼ਮੀਰ ਦੇ ਵਿੱਚ ਆਤੰਕਵਾਦੀਆਂ ਦੇ ਖਿਲਾਫ ਇੱਕ ਅਭਿਆਨ ਛੇੜਿਆ ਹੋਇਆ ਸੀ ਤੇ ਜਿਹਦੇ ਵਿੱਚ ਇੱਕ ਵੱਡੀ ਮੁੱਠਭੇੜ ਚੱਲ ਰਹੀ ਸੀ। ਇਹ ਸੂਤਰਾਂ ਤੋਂ ਜਿਹੜੀ ਖਬਰ ਨਿਕਲ ਕੇ ਆ ਰਹੀ ਹੈ, ਉਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਸ ਮੁੱਠਭੇੜ ਦੇ ਵਿੱਚ pulwama attack ਦਾ ਮਾਸਟਰਮਾਈਂਡ ਜੈਸ਼-ਏ ਮੁਹੰਮਦ ਦਾ ਕਮਾਂਡਰ ਕਮਰਾਨ ਉਰਫ ਗਾਜੀ ਤੇ ਇੱਕ ਲੋਕਲ ਆਤੰਕਵਾਦੀ ਹਿਲਾਲ ਅਹਿਮਦ ਜਿਹੜਾ ਕਿ ਇਸ ਮੁੱਠਭੇੜ ਦੇ ਵਿੱਚ ਮਾਰਿਆ ਜਾ ਚੁੱਕਿਆ ਤੇ ਹਾਲਾਂਕਿ ਇਸ ਖਬਰ ਦੀ ਕੋਈ ਅਧਿਕਾਰਕ ਪੁਸ਼ਟੀ ਨਹੀਂ ਕੀਤੀ ਗਈ ਹੈ ਤੇ ਇਹ ਐਨਕਾਊਂਟਰ ਰਾਸ਼ਟਰੀ ਰਾਈਫਲ ਦੇ ਇੱਕ ਮੇਜਰ ਸਮੇਤ 4 ਜਵਾਨ ਵੀ ਜਿਹੜੇ ਕਿ ਇਸ ਪੂਰੇ ਐਨਕਾਊਂਟਰ ਦੇ ਵਿੱਚ ਜਿਹੜੇ ਕਿ ਸ਼ਹੀਦ ਹੋ ਗਏ ਆ ਤੇ pulwama ਦੇ ਵਿੱਚ ਦੇਰ ਰਾਤ ਤੋਂ ਇਹ ਵੱਡਾ ਐਨਕਾਊਂਟਰ ਜਿਹੜਾ ਕਿ ਚੱਲ ਰਿਹਾ ਸੀ। ਤੇ ਉੱਥੇ ਹੀ ਦਿੱਲੀ ਦੀ ਗੱਲ ਕਰੀਏ ਤਾਂ ਗ੍ਰਹਿ ਮੰਤਰਾਲੇ ਦੇ ਵਿੱਚ ਵੀ ਇੱਕ ਵੱਡੀ ਬੈਠਕ ਇਸ ਵਕਤ ਚੱਲ ਰਹੀ ਹੈ। ਜੈਸ਼ੇ ਦਾ ਟੌਪ ਕਮਾਂਡਰ ਗਾਜੀ, ਇਹ ਦੱਸਿਆ ਜਾ ਰਿਹਾ ਕਿ IED ਦੇ ਵਾਸਤੇ ਬੜਾ ਐਕਸਪਰਟ ਮੰਨਿਆ ਜਾਂਦਾ ਸੀ, IED ਦਾ ਐਕਸਪਰਟ ਸੀ। ਜੈਸ਼-ਏ ਮੁਹੰਮਦ ਦਾ ਸਰਗਨਾ ਮਸੂਦ ਅਜ਼ਹਰ ਆਪਣੇ ਭਤੀਜੇ ਦੇ ਨੂੰ ਲੈ ਕੇ ਘਾਟੀ ਦੇ ਵਿੱਚ ਵੱਡੇ ਆਤੰਕਵਾਦੀ ਹਰਕਤਾਂ ਨੂੰ ਅੰਜਾਮ ਦਿਆ ਕਰਦਾ ਸੀ। ਪਰ ਤੁਹਾਨੂੰ ਦੱਸ ਦਈਏ ਕਿ ਪਿਛਲੇ ਸਾਲ ਆਪਰੇਸ਼ਨ ਆਲ ਆਊਟ ਦੌਰਾਨ ਭਾਰਤੀ ਸੁਰੱਖਿਆ ਬਲਾਂ ਦੇ ਹੱਥੋਂ ਇਹਦਾ ਭਤੀਜਾ ਜਿਹੜਾ ਮਾਰਿਆ ਗਿਆ ਸੀ ਤੇ ਉਸ ਤੋਂ ਬਾਅਦ ਮਸੂਦ ਅਜ਼ਹਰ ਨੇ ਜਿਹੜਾ ਕਿ ਇਹ ਜ਼ਿੰਮੇਵਾਰੀ ਗਾਜੀ ਨੂੰ ਦਿੱਤੀ ਸੀ। ਤੇ ਤੁਹਾਨੂੰ ਦੱਸ ਦਈਏ ਕਿ 14 ਫਰਵਰੀ ਨੂੰ ਗੁਰੂਵਾਰ ਦੇ ਦਿਨ ਇਹ ਇੱਕ ਵੱਡਾ pulwama ਦੇ ਵਿੱਚ crpf ਦੇ ਕਾਫਲੇ ਦੇ ਉੱਪਰ ਫਿਦਾਇਨ ਹਮਲਾ ਕੀਤਾ ਗਿਆ, ਜਿਸ ਦੇ ਵਿੱਚ 40 crpf ਦੇ ਜਵਾਨ ਸ਼ਹੀਦ ਹੋ ਗਏ ਸੀ ਤੇ ਹੋਰ ਕਈ ਜਵਾਨ ਜਿਹੜੇ ਕਿ ਇਸ ਹਮਲੇ ਵਿੱਚ ਘਾਇਲ ਹੋ ਗਏ ਸੀ। ਤੇ ਘਟਨਾ ਤੋਂ ਬਾਅਦ ਸੈਨਾ ਤੇ ਸੁਰੱਖਿਆ ਬਲ ਐਕਸ਼ਨ ਦੇ ਵਿੱਚ ਆਏ ਤੇ ਇਸ ਦੀ ਜ਼ਿੰਮੇਵਾਰੀ ਜਿਹੜੀ ਕਿ ਪਾਕਿਸਤਾਨੀ ਆਤੰਕਵਾਦੀ ਸੰਗਠਨ ਜੈਸ਼-ਏ ਮੁਹੰਮਦ ਨੇ ਲਿੱਤੀ ਸੀ ਤੇ ਪਾਕਿਸਤਾਨੀ ਸੰਗਠਨ ਦੇ ਪਾਸਿਓਂ ਇਹ ਹਮਲੇ ਦੀ ਜ਼ਿੰਮੇਵਾਰੀ ਲੈਣ ਤੋਂ ਬਾਅਦ ਭਾਰਤ ਤੇ ਪਾਕਿਸਤਾਨ ਦੇ ਰਿਸ਼ਤਿਆਂ ਦੇ ਵਿੱਚ ਕੜਵਾਹਟ ਦੇਖਣ ਨੂੰ ਮਿਲੀ ਸੀ। ਪਰ ਇਹ ਹੁਣ ਤੱਕ ਦੀ ਸਭ ਤੋਂ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। pulwama ਦੇ ਵਿੱਚੋਂ ਇਹ ਵੱਡੀ ਖਬਰ ਆ ਰਹੀ ਹੈ ਨਿਕਲ ਕੇ, ਜਿੱਥੇ ਇੱਕ ਵੱਡਾ ਜਿਹੜਾ ਕਿ ਮਾਸਟਰਮਾਈਂਡ ਗਾਜੀ ਜਿਹੜਾ ਸੀ ਉਹ ਮੁੱਠਭੇੜ ਦੇ ਵਿੱਚ ਇੱਕ ਐਨਕਾਊਂਟਰ ਦੇ ਵਿੱਚ ਮਾਰੇ ਜਾਣ ਦੀ ਖਬਰ ਨਿਕਲ ਕੇ ਆ ਰਹੀ ਹੈ। ਸੋ aaj news wala ਇਸ ਖਬਰ ਦੀ ਕੋਈ ਪੁਸ਼ਟੀ ਨਹੀਂ ਕਰਦਾ, ਪਰ ਹੁਣ ਤੱਕ ਦੀ ਇਹ ਵੱਡੀ ਖਬਰ ਜਿਹੜੀ ਕਿ ਨਿਕਲ ਕੇ ਆ ਰਹੀ ਹੈ।